ਮਾਨਯੋਗ ਸੀਪੀ ਸਾਹਿਬ ਸਰ ਰਣਜੀਤ ਸਿੰਘ ਢੱਲੋਂ ਉਹਨਾਂ ਦੀਆਂ ਸਖਤ ਹੱਤਿਆ ਨੇ ਔਰ ਸੀਪੀ ਅੰਮ੍ਰਿਤਸਰ ਕ੍ਰਿਸ਼ਰੇਟ ਦੇ ਵਿੱਚ ਸਪੈਸ਼ਲ ਮੁਹਿੰਮ ਚੱਲ ਰਹੀ ਆ ਵੀ ਜਿਹੜੇ ਮਾੜੇ ਅੰਸਰ ਨੇ ਭਾਵੇਂ ਉਹ ਲੁੱਟਾਂ ਖੋਹਾਂ ਵਾਲੇ ਆ ਭਾਵੇਂ ਉਹ ਨਸ਼ਾ ਤਸਕਰਾਂ ਜਾਂ ਪੈਡਲਰਜ਼ ਨੇ ਭਾਵੇਂ ਗੈਂਗਸਟਰਜ਼ ਨੇ ਜਿਉਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਦੇ ਤਹਿਤ ਹੀ ਸਾਡੀਆਂ ਮੱਲਬ ਲਗ ਲਗ ਟੀਮਸ ਨੇ ਤਿੰਨ ਕੇਸਸ ਦੇ ਵਿੱਚ ਬੜੀ ਅੱਛੀ ਪ੍ਰੋਗਰੈਸ ਕੀਤੀ ਆ ਜਿਹਨੂੰ ਕਿ ਸੁਪਰਵਾਈਜ਼ ਐਸਪੀ ਸਾਡੇ 3 ਨੇ ਨਵਜੋਤ ਸਿੰਘ ਸੰਧੂ ਦੋ ਕੇਸ ਇਹਨਾਂ ਦੀ ਸੁਪਰਵੀਜ਼ਨ ਸੀ ਨਾਲ ਇਹਨਾਂ ਦੇ ਗੁਰਿੰਦਰ ਵੀਰ ਏਸੀਪੀ ਵੈਸਟ ਨੇ ਔਰ ਐਸਐਚਓ ਨੇ ਔਰ ਇਸੇ ਤਰ੍ਹਾਂ ਜਿਹੜੇ ਇੱਕ ਕੇਸ ਹੈਗਾ ਡੀਸੀਪੀ ਸਿਟੀ 2 ਨਿਊ ਰਾਣਾ ਜੀ ਜਿਹੜੇ ਆਈਪੀਐਸ ਅਫੀਸਰ ਨੇ ਔਰ ਉਹਨਾਂ ਦੇ ਡੀਐਸਪੀ ਤੇ ਉਹਨਾਂ ਦੇ ਐਸਐਚਓਜ਼ ਦੀ ਇਹ ਟੀਮ ਵਰਕ ਦੇ ਵਿੱਚ ਬੜੀਆਂ ਅੱਛੀਆਂ ਅਰੈਸਟ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਹੋਈਆਂ ਆ। ਇੱਕ-ਇੱਕ ਕੇਸ ਵਾਈਜ਼ ਮੈਂ ਤੁਹਾਨੂੰ ਪਹਿਲਾਂ ਸੰਧੂ ਸਾਹਿਬ ਵਾਲੇ ਕੇਸਸ ਦਾ ਦੱਸ ਦਿੰਦਾ। ਵੀ ਇੱਕ ਵਾਰਦਾਤ ਹੋਈ ਸੀ 9/7/24 ਨੂੰ ਇੱਕ ਜਿਹੜਾ ਮਦਈ ਹਰਪੀਤ ਸਿੰਘ ਉਹਨੂੰ ਕਿਸੇ ਅਨਨੋਨ ਜਗ੍ਹਾ ਤੇ ਬਲਾ ਕੇ ਉਹ ਲੈਕਸ ਤੇ ਉਹਨਾਂ ਦਾ ਅ ਫੋਨ ਵੇਚਣ ਦੇ ਰਿਲੇਟਿਡ ਗੱਲਬਾਤ ਚੱਲ ਰਹੀ ਸੀ। ਉਹਨੂੰ ਇੱਕ ਜਗ੍ਹਾ ਤੇ ਸੱਤ ਕੇ ਉਹਦੇ ਫਾਇਰ ਕੀਤਾ ਜਿਹੜਾ ਉਹਦੀ ਲੱਤ 'ਚ ਲੱਗਿਆ ਉਹਨੂੰ ਜ਼ਖਮੀ ਕਰਕੇ ਉਹਦਾ ਫੋਨ ਔਰ ਉਹਦਾ ਲੈਪਟਾਪ ਹੋ ਕੇ ਲੈ ਗਏ ਸੀ ਔਰ ਬੜੀ ਅੱਛੀ ਇਨਵੈਸਟੀਗੇਸ਼ਨ ਸਾਡੀ ਟੀਮ ਨੇ ਕੀਤੀ ਹੈ ਬੜੇ ਸੈਂਟੀਫਿਕ ਤਰੀਕੇ ਦੇ ਨਾਲ ਔਰ ਟੈਕਨੀਕਲ ਸਾਰੇ ਐਂਗਲਸ ਤੋਂ ਇਹ ਬੰਦੇ ਟਰੇਸ ਕੀਤੇ ਆ ਜਿਹੜੇ ਚਾਰ ਦੇ ਚਾਰ ਬੰਦੇ ਸੀ ਇਹ ਰਾਜਪਾਲ ਸਿੰਘ ਉਰਫ ਰਾਜਾ ਆ ਇਹ ਸ਼ਰਟਾ ਦੇ ਰਹਿਣ ਵਾਲਾ ਆ ਰੋਬਨ ਉਰਫ ਰੋਬਨ ਇਹ ਸੰਦੂ ਪ੍ਰਾਪਰਟੀ ਡੀਲਰ ਦੇ ਨੇੜੇ ਰਹਿੰਦਾ ਇਹ ਵੀ ਸ਼ੈਟੇ ਦਾ ਆ ਔਰ ਸੁਮਿਤ ਸ਼ਰਮਾ ਇਹ ਵੀ ਸ਼ੈਟੇ ਦਾ ਆ ਲੱਗੀ ਪੁੱਤਰ ਗੋਰਾ ਇਹ ਵੀ ਸ਼ੈਟੇ ਦਾ ਆ ਵੀ ਇਹ ਚਾਰੇ ਬੰਦੇ ਅਰੈਸਟ ਕਰਕੇ ਇਹਨਾਂ ਦੇ ਕੋਲੋਂ ਇੱਕ ਪਿਸਤਲ ਔਰ ਜਿਹੜਾ ਵਰਤਿਆ ਰੌਣ ਉਹ ਬਰਾਮਦ ਕੀਤਾ ਔਰ ਬੜੀ ਬਿਲਕੁਲ ਥੋੜੇ ਦਿਨਾਂ ਦੇ ਵਿੱਚ ਇਹ ਇਦਾਂ ਦਾ ਸੈਂਸੇਸ਼ਨਲ ਕ੍ਰਾਈਮ ਨੂੰ ਟ੍ਰੇਸ ਕਰਕੇ ਔਰ ਜਿਹੜੀ ਤਫਤੀਸ਼ ਤਕਰੀਬਨ ਇਹਨਾਂ ਨੇ ਮੁਕੰਮਲ ਕਰ ਦਿੱਤੀ ਔਰ ਦੂਸਰਾ ਕੇਸ ਜਿਸ ਸਿਤਰਾ ਇਹਨਾਂ ਦਾ ਐਨਡੀਪੀਐਸ ਦਾ ਉਹ ਵੀ ਬੜੀ ਅੱਛੀ ਅਚੀਵਮੈਂਟ ਆ ਸਾਡੇ ਲੇਡੀ ਆਫੀਸਰ ਨੇ ਐਸਐਚਓ ਸਾਹਿਬ ਔਰ ਏਸੀਪੀ ਸਾਹਿਬ ਦੀ ਜਿਹੜੀ ਤੁਸੀਂ ਆ ਫੋਟੋਗ੍ਰਾਫ ਹੁਣ ਇਹਨਾਂ ਦੀ ਲਈ ਆ ਇਮਰਾਨ ਖਾਨ ਪੁੱਤਰ ਨਰੀਆਲੀ ਹਸੈਨ ਪਿੰਡ ਨਰੀਆਲੀ ਹਸੈਨ ਬਰੇਲੀ ਦਾ ਰਹਿਣ ਵਾਲਾ ਉਤੋਂ ਇਹ 1 ਕਿਲੋ ਤੇ 595 ਗ੍ਰਾਮ ਆਲਮੋਸਟ 1.5 ਕਿਲੋ ਦੇ ਲਾਗੇ ਆਪੀਅਮ ਅਫੀਮ ਲੈ ਕੇ ਆਇਆ ਸੀ ਔਰ ਉਹਨੂੰ ਸਾਡੀ ਟੀਮ ਨੇ ਕਿਉਂਕਿ ਉਸਦੀ ਮੁਸਤੈਦੀ ਆ ਦਰਾਨੇ ਗਸ਼ਤੇ ਨੂੰ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਇਹ ਆਪੀਅਮ ਬਰਾਮਦ ਕੀਤੀ ਆ ਔਰ ਇਹਨੂੰ ਅੱਜ ਹੁਣ ਪੇਸ਼ ਕੀਤਾ ਜਾਏਗਾ ਦਾ ਰਿਮਾਂਡ ਲਿਆ ਜਾਏਗਾ ਔਰ ਇਹਦੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਉਹਨਾਂ ਨੂੰ ਚੈੱਕ ਕੀਤਾ ਜਾਏਗਾ ਵੀ ਇਹ ਇਹ ਐਗਜ਼ੈਕਟ ਉਥੋਂ ਇਹਦੇ ਕੋਲ ਲੈ ਕੇ ਆਇਆ ਔਰ ਇੱਥੇ ਨੇ ਕਿਨੂੰ ਕਿਨੂੰ ਸਪਲਾਈ ਕਰਨੀ ਸੀ ਇਸੇ ਤਰ੍ਹਾਂ ਹੀ ਜਿਹੜਾ ਥਰਡ ਕੇਸ ਹੈਗਾ ਉਹ ਅਪਮਨਿਉ ਰਾਣਾ ਜੀ ਦੀ ਸੂਪਰਵਾਈਜ਼ਨ ਚ ਹੈ ਇਹ 118 ਨੰਬਰ ਮਕਦਮਾ 7724 ਨੂੰ 111 ਬੀ ਐਨ ਐਸ ਆਰਗੇਨਾਈਜ਼ਡ ਕ੍ਰਾਈਮ ਸਿੰਡੀਗੇਟ ਬੀ ਐਨ ਐਸ ਦੇ ਤਹਿਤ ਦਿੱਤਾ ਗਿਆ ਸੀ ਨਾਲ ਆਰਮਡ ਐਕਟ ਲਗਾਇਆ ਗਿਆ ਸੀ ਜਿਹਦੇ ਵਿੱਚ ਪਹਿਲਾਂ ਹੀ ਇਹਨਾਂ ਨੇ ਪੰਜ ਦੋਸ਼ੀ ਅਰੈਸਟ ਕੀਤੇ ਸੀ ਔਰ ਦੋ ਪਿਸਟਲ ਰਿਕਵਰ ਕੀਤੇ ਸੀ ਫਰਦਰ ਉਹਨਾਂ ਦੀ ਪੁੱਛਗਈ ਇਸ ਦੇ ਵਿੱਚ ਆਇਆ ਵੀ ਜਿਹੜਾ ਇਹਨਾਂ ਨੇ ਬੇਸਿਕਲੀ ਆਪਣੇ ਗੈਂਗ ਦਾ ਨਾਮ ਸੁੱਖਾ ਗੈਂਗ ਰੱਖਿਆ ਹੋਇਆ ਸੀ ਔਰ ਉਹਦੇ ਜਿਹੜੇ ਮੇਨ ਸਰਗਣਾ ਆ ਸੰਜੀਵ ਕੁਮਾਰ ਬੱਬਾ ਆ ਔਰ ਉਹਦਾ ਲੜਕਾ ਆ ਔਰ ਇਹਨਾਂ ਨੇ ਉਹਨੂੰ ਫੰਡ ਚ ਕਾਮਯਾਬੀ ਹਾਸਲ ਕੀਤੀ ਮੇਨ ਸਰਗਣੇ ਨੂੰ ਜਦੋਂ ਉਹਨੂੰ ਫੜਿਆ ਤੇ ਉਹਨੇ ਦੱਸਿਆ ਵੀ ਅੱਗੇ ਉਹਨਾਂ ਨੇ ਗੋਵਿੰਦ ਪੁੱਤਰ ਸ਼ਿਵ ਕੁਮਾਰ ਹਿਮਾਚਲ ਦਾ ਰਹਿਣ ਵਾਲਾ ਵੀ ਉਹਨੂੰ ਵੀ ਇੱਕ ਵੈਪਨ ਵੇਚਿਆ ਸੋ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਉੱਥੇ ਮੂਵ ਹੋਈ ਉਥੋਂ ਇਹਦੇ ਨਾਲਾਗੜ ਦੇ ਲਾਗੋਂ ਜਾ ਕੇ ਉਸ ਵੈਪਨ ਦੀ ਰਿਕਵਰੀ ਕੀਤੀ ਆ ਔਰ ਉਹ ਵੈਪਨ ਲਿਆਂਦਾ ਉਹਨੂੰ ਵੀ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਜਾਏਗਾ ਔਰ ਫਰਦਰ ਉਹਦੇ ਚ ਬੜੇ ਖਲਾਸੇ ਹੋਣ ਦੀ ਆਸ ਆ ਕਿਉਂਕਿ ਕੁਝ ਵੈਪਨ ਇਹਨਾਂ ਨੇ ਕਿਉਂਕਿ ਜਦਾਂ ਆਰਗੇਨਾਈਜ਼ ਕ੍ਰਾਈਮ ਵਾਲੇ ਬੰਦੇ ਵੀ ਆ ਤੇ ਫਰਦਰ ਵੇਚਣ ਵਾਲੇ ਵੀ ਆ ਸੋ ਜਿਹੜੇ ਤਾਂ ਇਹਨਾਂ ਨੇ ਇੱਥੇ ਵਰਤ